ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਣੇ ਵਿੱਚ ਆਏ ਹੋ ਡਾਕਟਰ ਸਾਹਿਬ, ਆਪਾਂ ਇਹਨਾਂ ਨਾਲ ਗੱਲਾਂ ਕਰਦੇ ਹਾਂ ਕਿਉਂਕਿ ਹੁਣ ਪਲੱਸ 2 ਦਾ ਰਿਜ਼ਲਟ ਆ ਚੁੱਕਿਆ ਹੈਗਾ। ਕੱਲ੍ਹ CBSE board ਦਾ ਆ ਗਿਆ, ਅੱਜ ਪੰਜਾਬ ਬੋਰਡ ਦਾ ਆ ਜਾਣਾ ਹੈਗਾ। ਤੇ ਬੱਚਿਆਂ ਨੂੰ ਕਿਹੜਾ ਸਟਰੀਮ ਚੁਣਨਾ ਚਾਹੀਦਾ, ਕਿਸ ਵੱਲ ਜਾਣਾ ਚਾਹੀਦਾ? ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਤੇ ਸਾਨੂੰ ਥੋੜ੍ਹਾ ਚਾਨਣਾ ਪਾਓ ਵੀ ਬੱਚਿਆਂ ਨੂੰ ਕਿਹੜੀ ਸਟਰੀਮ ਚੁਣਨੀ ਚਾਹੀਦੀ ਆ। ਹੁਣ ਅੱਜ ਰਿਜ਼ਲਟ ਕੱਲ੍ਹ CBSE board ਦਾ ਆ ਗਿਆ, ਅੱਜ ਪੰਜਾਬ ਬੋਰਡ ਦਾ ਵੀ ਆ ਜਾਣਾ ਗਾ।
ਦੇਖੋ ਕਾਂਸਲ ਸਾਹਿਬ, ਸਭ ਤੋਂ ਵੱਡੀ ਮੁਸ਼ਕਲ ਕਰੀਅਰ ਦੀ ਸਿਲੈਕਸ਼ਨ ਕਰਨਾ ਹੀ ਹੁੰਦੀ ਹੈ।
ਠੀਕ ਹੈ ਜੀ।
ਇੱਕ ਅਜਿਹਾ ਟਾਈਮ ਆ ਜਾਂਦਾ ਜਦੋਂ ਬੱਚੇ ਪਲੱਸ 2 ਕਰ ਲੈਂਦੇ ਨੇ ਕਿ ਉਹ ਆਪ ਹੀ ਡਿਲੇਮਾ 'ਚ ਫਸ ਜਾਂਦੇ ਨੇ ਕਿ ਵੇਅਰ should I go.
ਠੀਕ ਹੈ ਜੀ।
ਕਿਉਂਕਿ ਕਾਫੀ ਆਪਸ਼ਨਸ ਖੁੱਲ੍ਹ ਜਾਂਦੀਆਂ ਨੇ। ਸਾਇੰਸ ਦਾ ਸਟਰੀਮ ਵੀ ਹੁੰਦਾ ਹੈ, ਜੇ ਕਿਸੇ ਬੱਚੇ ਨੇ ਸਾਇੰਸ ਦੀ ਸਟੱਡੀ ਕੀਤੀ ਹੋਵੇ ਤਾਂ ਉਹ ਨਾਨ ਮੈਡੀਕਲ ਤੇ ਮੈਡੀਕਲ ਦੇ ਬੇਸ ਤੇ ਫਰਦਰ ਸਟੱਡੀ ਲੈ ਸਕਦਾ ਹੈ। ਜੇਕਰ ਆਪਾਂ ਲੋਅਰ ਲੈਵਲ ਤੋਂ ਗੱਲ ਹੀ ਸ਼ੁਰੂ ਕਰੀਏ ਤਾਂ BSc opt ਕਰ ਲੈਂਦੇ ਆ ਬੱਚੇ, ਜਿਨ੍ਹਾਂ ਦਾ ਕਿਤੇ ਹੋਰ ਹੱਥ ਨਹੀਂ ਪੈਂਦਾ ਤਾਂ ਉਹ ਇਸ ਰਾਹ ਅਪਣਾ ਲੈਂਦੇ ਨੇ।
ਠੀਕ ਆ। ਠੀਕ ਹੈ ਜੀ। ਠੀਕ ਹੈ ਜੀ।
ਜੇਕਰ ਕੋਈ ਬੱਚਾ ਡੀਪ ਸਟੱਡੀ ਵੱਲ ਜਾਂਦਾ ਹੈ ਤਾਂ ਉਹ ਅਗਾਂਹ ਫਰਦਰ ਇਸੇ ਹੀ ਫੀਲਡ ਦੇ ਵਿੱਚ ਆਪਣੇ ਟੈਸਟ ਵਗੈਰਾ ਕਲੀਅਰ ਕਰਕੇ ਤੇ ਅੱਗੇ ਵੀ ਉਹ ਬਿਲਕੁਲ ਕਰ ਸਕਦਾ ਹੈ।
BTech ਵਗੈਰਾ ਕਰ ਸਕਦਾ ਹਾਂ।
ਤੇ ਜਦੋਂ ਉਹ ਅੱਗੇ ਇਹਨਾਂ ਚੀਜ਼ਾਂ ਦੇ ਵਾਸਤੇ ਪਰਸਿਊ ਕਰਨ ਦੀ ਕੋਸ਼ਿਸ਼ ਕਰਦਾ ਹੈ ਤਾਂ ਉਹਨੂੰ ਆਪਣੇ ਆਪ ਕੀ ਉਹਦਾ ਜਿਹੜਾ ਸਟੈਂਡਰਡ ਹੁੰਦਾ ਹੈ ਕਿ ਉਹਦਾ ਸਟੈਂਡਰਡ ਕਿੱਥੇ ਖੜ੍ਹਾ ਹੈ, ਉਹਨੂੰ ਖੁਦ ਵੀ ਬੱਚੇ ਨੂੰ ਇਸ ਚੀਜ਼ ਦੇ, ਵੱਡੀ ਗੱਲ ਤਾਂ ਇਹ ਹੈ ਕਿ ਬੱਚੇ ਦਾ ਆਪਦਾ ਮਨ ਕੀ ਹੈ। ਫਸਟ ਆਫ ਆਲ ਵੱਡੀ ਗੱਲ ਤਾਂ ਇਹ ਹੈ। ਕਈ ਵਾਰ ਕੀ ਹੁੰਦਾ ਹੈ ਵੀ 10ਵੀਂ ਤੋਂ ਬਾਅਦ ਬੱਚੇ ਨੂੰ ਜਦੋਂ ਪਲੱਸ 2 ਕਰਾਈ ਜਾਂਦੀ ਹੈ ਤਾਂ ਮਾਂ ਪਿਓ ਆਪਣੇ ਹਿਸਾਬ ਦੇ ਨਾਲ ਫੋਰਸ ਕਰਕੇ ਜਾਂ ਟੀਚਰ ਜਾਂ ਉਹ ਆਪਣਾ ਜਿਹੜਾ ਉਹਨਾਂ ਦਾ ਪੀਅਰ ਗਰੁੱਪ ਹੁੰਦਾ ਉਹਦੇ ਨਾਲ ਰਾਇ ਕਰਕੇ ਉਹ ਇਸ ਤਰ੍ਹਾਂ ਦਾ ਆਪਟ ਕਰ ਲੈਂਦੇ ਆ ਵੀ ਉਹਨਾਂ ਨੂੰ ਐਂ ਹੁੰਦਾ ਵੀ ਕਦੋਂ ਮੇਰਾ ਖਹਿੜਾ ਛੁੱਟੇ। ਸੋ ਪਹਿਲੀ ਗੱਲ ਤਾਂ ਅਸਲ 'ਚ ਕੀ ਹੈ ਕਿ ਬੱਚੇ ਆ ਕਾਫੀ ਮੈਂਟਲੀ ਮੈਚੁਰ ਹੋ ਜਾਂਦਾ, ਤਾਂ ਬੱਚੇ ਨੂੰ ਆਪਣੇ ਲੈਵਲ ਤੇ ਇਸ ਚੀਜ਼ ਦਾ ਕਿ ਜਿੱਥੇ ਉਹਦਾ ਟੇਸਟ ਬਣਦਾ ਉਹਨੂੰ ਆਪਟ ਕਰੇ। ਫਿਰ ਉਹ ਆਪਾਂ ਦੇਖੇ ਕਿ ਉਹਨੇ ਆਪਣੀ ਜਿਹੜੀ ਸਟੱਡੀ ਹੁਣ ਤੱਕ ਕੀਤੀ ਹੈ ਪਲੱਸ 2 'ਚ, ਉਹਦਾ ਕੀ ਸਕੋਰ ਆਇਆ, ਕਿੰਨੇ ਕੁ ਲੈਵਲ ਤੇ ਉਹ ਸਮਝਦਾ ਹੈ ਕਿ ਮੇਰੀ ਇਹ ਲਰਨਿੰਗ 'ਚੋਂ ਆਇਆ, ਆਊਟ ਆਫ ਲਰਨਿੰਗ ਆਇਆ, ਉਹਦੇ ਮੁਤਲਕ ਹੀ ਜਿਹੜੇ ਕੋਰਸਸ ਆਪਟ ਕੀਤੇ ਜਾ ਸਕਦੇ ਆ। ਜਿਵੇਂ ਜੇਕਰ ਉਹ ਕਿਸੇ ਕਿਸਮ ਦੀ ਗ੍ਰੈਜੂਏਸ਼ਨ ਕਰਦਾ ਹੈ ਤੇ ਗ੍ਰੈਜੂਏਸ਼ਨ ਕਰਕੇ ਉਹ ਫਰਦਰ ਟੈਸਟ ਵਗੈਰਾ ਦੇ ਕੇ ਗਵਰਨਮੈਂਟ ਜੌਬ ਜਾਂ ਹੋਰ ਕੰਪੀਟੀਟਿਵ ਐਗਜ਼ਾਮ 'ਚ ਜਾ ਸਕਦਾ ਹੈ।
ਜਿਵੇਂ ਕਿ ਮੰਨ ਲਓ ਬੱਚੇ ਨੂੰ ਆਪਾਂ ਤੁਸੀਂ ਦੱਸਿਆ ਹੈਗਾ ਵੀ ਧੱਕੇ ਨਾਲ ਸਟਰੀਮ ਕੋਈ ਹੋਰ ਦਵਾਤਾ, ਤਾਂ ਹੁਣ ਪਲੱਸ 2 ਤੋਂ ਬਾਅਦ ਬੱਚਾ ਸਟਰੀਮ ਚੇਂਜ ਵੀ ਕਰ ਸਕਦਾ ਹੈਗਾ?
ਹਾਂਜੀ, ਪਲੱਸ 2 ਤੋਂ ਬਾਅਦ ਦੇਖੋ ਸਾਇੰਸ ਵਾਲਾ ਬੱਚਾ ਉਹ ਚਾਹੇ ਹੋਵੇ, ਚਾਹੇ ਆਰਟਸ ਵਾਲਾ ਬੱਚਾ ਹੋਵੇ, ਉਹ ਕੁਝ ਵੀ ਪਰਸਿਊ ਕਰ ਸਕਦਾ।
ਠੀਕ ਹੈ।
ਹੁਣ ਸਾਇੰਸ ਵਾਲਾ ਬੱਚੇ ਵੀ ਅਸੀਂ ਬਹੁਤ ਦੇਖਦੇ ਹਾਂ ਵੀ ਉਹ ਕਈ ਵਾਰੀ ਉਹ ਬੈਚਲਰ ਆਫ ਆਰਟਸ 'ਚ ਪੈ ਜਾਂਦੇ ਨੇ।
ਠੀਕ ਹੈ ਜੀ।
ਠੀਕ ਹੈ ਜੀ। ਇਸ ਤਰ੍ਹਾਂ ਜਿਹੜੇ ਬੱਚੇ ਨੇ ਕੋਈ ਕਾਮਰਸ ਦਾ ਫੀਲਡ ਆ, ਉਹ ਆਪਦੇ ਫੀਲਡ ਤੋਂ ਅਲੱਗ ਹੋ ਕੇ ਇੱਧਰ ਆ ਜਾਂਦਾ। ਕਈ ਬੱਚੇ ਇਹ ਸੋਚਦੇ ਆ ਵੀ ਮੇਰਾ ਮੈਥ ਅੱਛਾ ਹੈ ਤਾਂ ਉਹ ਕਿਸੇ ਨਾ ਕਿਸੇ ਵੇ ਦੇ ਨਾਲ ਉਹ ਸੈਮੀ ਜਿਹਾ ਕੰਮ ਕਰ ਲੈਂਦੇ ਨੇ।
ਕੁਛ ਜਿਹੜਾ ਹੈਗਾ ਉਹਨੂੰ ਥੋੜ੍ਹੀ ਜਿਹੀ ਅਲਟਰੇਸ਼ਨ ਉਹਨੂੰ ਮਿਲ ਜਾਂਦੀ ਹੈ ਨਾਨ ਮੈਡੀਕਲ ਵਾਲੀ ਕੇ ਨਾਲ ਉਹਨੇ ਮੈਥ ਵਗੈਰਾ ਕਰ ਲਿਆ, ਅਦਰਵਾਈਜ਼ ਉਹ ਸਬਜੈਕਟ ਇਸ ਤਰ੍ਹਾਂ ਦੇ ਚੁਣ ਲੈਂਦਾ, ਕਿਉਂਕਿ ਹੁਣ ਤੁਸੀਂ ਉਹ ਵੇਲਾ ਤਾਂ ਨਹੀਂ ਰਿਹਾ ਵੀ ਆਰਟਸ ਬਸ ਨਾਰਮਲ ਜਿਹੀ ਗੱਲ ਹੈ, ਉਹ ਸਮਾਂ ਨਹੀਂ ਰਿਹਾ।
ਠੀਕ ਹੈ ਜੀ।
ਹੁਣ ਆਰਟਸ ਦੇ ਵਿੱਚ ਵੀ ਇੰਨੀ ਡੀਪ ਸਟੱਡੀ ਹੋ ਚੁੱਕੀ ਹੈ ਔਰ ਇੰਨੀ ਡਿਮਾਂਡ ਦੇ ਵਿੱਚ ਹੈ, ਤੇ ਤੁਸੀਂ ਦੇਖਦੇ ਹੋ ਵੀ ਉਹਦਾ ਕਰੀਅਰ ਨੂੰ ਉਹ ਅਡਾਪਟ ਕਰ ਸਕਦੇ ਆ।
ਹਾਂਜੀ ਹਾਂਜੀ। ਇੱਕ ਸਰ ਮੈਨੂੰ ਇਹਦੇ ਬਾਰੇ ਦੱਸੋ, ITI ਬਾਰੇ, ਮਤਲਬ ਕਿ ਲੋਕਾਂ ਨੂੰ ITI ਬਾਰੇ ਬਹੁਤ ਘੱਟ ਪਤਾ ਹੁੰਦਾ ਗਾ, ਮਤਲਬ ਧਿਆਨ ਨਹੀਂ ਦਿੰਦੇ ਹੈਗੇ। ITI ਕਰਕੇ ਬੰਦਾ ਕੀ ਕਰ ਸਕਦਾ? ਕਿ ਪਲੱਸ 2 ਤੋਂ ਬਾਅਦ ITI ਕਰੀ ਜਾ ਸਕਦੀ ਹੈ, ਕੋਈ ਡਿਪਲੋਮਾ ਕਰਿਆ ਜਾ ਸਕਦਾ ਹੈਗਾ?
ਹਾਂ, ਇਹ ਜਿਹੜਾ ਸਵਾਲ ਆ ਤੁਹਾਡਾ, ਇਹ ਅਸਲ 'ਚ ਪ੍ਰੈਕਟੀਕਲ ਸਵਾਲ ਹੈ।
ਹਾਂਜੀ।
ਕਾਰਨ ਉਹਦਾ ਇਹ ਹੈ ਵੀ ਅਸੀਂ ਬੱਚਿਆਂ ਨੂੰ ਐਜੂਕੇਸ਼ਨ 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 ਦੇ ਹਿਸਾਬ ਦੇ ਨਾਲ ਜਿਵੇਂ ਇਹ ਟ੍ਰੈਂਡ ਜਿਹਾ ਬਣਿਆ ਵਾ, ਆਪਾਂ ਪਹਿਲਾਂ ਗੱਲ ਕੀਤੀ ਹੈ, ਉਵੇਂ ਚਲਾਈ ਜਾਂਦੇ ਨੇ। ਪਰ ਅਸਲ ਦੇ ਵਿੱਚ ਬੱਚੇ ਦੇ ਵਿੱਚ ਸਕਿੱਲ ਦੀ ਭਾਵਨਾ ਹੋਵੇ। ਜਿਹੜਾ ITI ਹੈ ਨਾ, ਉਹ ਸਕਿੱਲ ਹੀ ਪੈਦਾ ਕਰਦਾ ਹੈ।
ਠੀਕ ਹੈ ਜੀ।
ਇਹੀ ਤੁਸੀਂ ਬਹੁਤ ਜ਼ਿਆਦਾ ਵਧੀਆ ਗੱਲ ਕੀਤੀ ਹੈ, ਕਿਉਂਕਿ ਬੱਚੇ ਜਿਹੜੇ ਆਮ ਤੌਰ ਤੇ ਇੱਥੋਂ ਫੋਰਨ ਜਾਣ ਦਾ ਟ੍ਰੈਂਡ ਰੱਖਦੇ ਆ, ਕੋਈ ਕੈਨੇਡਾ ਜਾਂਦਾ ਹੈ, ਅਮਰੀਕਾ ਜਾਂਦਾ, whatever country we can count, ਕੋਈ ਐਸੀ ਗੱਲ ਨਹੀਂ ਹੈਗੀ। ਉੱਥੇ ਕੀ ਹੁੰਦਾ ਸਿਸਟਮ? ਉੱਥੇ ਸਿਸਟਮ ਇੱਕੋ ਹੀ ਚੀਜ਼ ਹੁੰਦੀ ਹੈ ਵੀ ਉਹਨਾਂ ਨੇ ਸਕਿੱਲ ਓਰੀਐਂਟਡ ਬੱਚਾ ਬਣਾਉਣਾ। ਇਹ ਬੇਸਿਕਲੀ ਇਸ ਚੀਜ਼ ਨੂੰ ਦੇਖਣਾ ਹੁੰਦਾ ਹੈ ਕਿ ਬੱਚੇ ਦੇ ਵਿੱਚ ਪ੍ਰੈਕਟੀਕਲੀ ਜੋ ਸਾਡੀ ਕੰਟਰੀ ਨੂੰ ਜ਼ਰੂਰਤ ਹੈ, ਉਹ 'ਚ ਇਸ ਤਰ੍ਹਾਂ ਦੀ ਐਜੂਕੇਸ਼ਨ, ਉਸ ਤਰ੍ਹਾਂ ਦਾ ਸਕਿੱਲ ਪੈਦਾ ਹੋ ਜੇ। ITI ਵਾਲਾ ਬੱਚਾ ਕਿਤੇ ਵੀ ਭੁੱਖਾ ਨਹੀਂ ਮਰੂਗਾ ਜੀ।
ਠੀਕ ਹੈ ਜੀ।
ਕੋਈ ਸਮਾਲ ਕੋਰਸ ਕਰ ਲਓ, ਇਹ ਡਿਪਲੋਮਾ ਕੋਰਸ ਵੀ ਉਸ ਤੋਂ ਬਾਅਦ ਹੋ ਜਾਂਦੀ ਹੈ। ITI ਅਸਲ 'ਚ ਸਰਟੀਫਿਕੇਟ ਕੋਰਸ ਹੈ।
ਠੀਕ ਹੈ ਜੀ।
ਸਰਟੀਫਿਕੇਟ ਕੋਰਸ ਕਰ ਲਓ ਤੁਸੀਂ, ਉਸ ਤੋਂ ਬਾਅਦ ਡਿਪਲੋਮਾ ਕੋਰਸ ਕਰ ਸਕਦੇ ਹੋ, ਤੇ ਡਿਪਲੋਮਾ ਕੋਰਸ ਆਮ ਤੌਰ ਤੇ ਪਲੱਸ 2 ਤੋਂ ਬਾਅਦ ਹੋ ਜਾਂਦੇ ਨੇ, ਸਰਟੀਫਿਕੇਟ ਕੋਰਸ ਜਿਹੜਾ ਉਹ 10ਵੀਂ ਤੋਂ ਬਾਅਦ ਹੋ ਜਾਂਦੇ ਨੇ।
ਠੀਕ ਹੈ ਜੀ।
ਤਾਂ ਬੱਚਾ ਜੇ ਪਲੱਸ 2 ਤੋਂ ਬਾਅਦ ਵੀ ਕਰਨਾ ਚਾਹਵੇ ਤਾਂ ਬਹੁਤ ਸਾਰੇ ਸਰਟੀਫਿਕੇਟ ਕੋਰਸ ਜਾਂ ITI ਨਾਲ ਰਿਲੇਟਡ ਕੋਰਸ ਇਸ ਤਰ੍ਹਾਂ ਦੇ ਹੁੰਦੇ ਨੇ ਕਿ ਬੱਚਾ ਉਹਨੂੰ ਆਪਣੀ ਜ਼ਿੰਦਗੀ 'ਚ ਰੁਜ਼ਗਾਰ ਦਾ ਸਾਧਨ ਬਹੁਤ ਸੋਹਣਾ ਬਣਾ ਸਕਦਾ ਹੈ। ਮੰਨ ਲਓ ਜਿਵੇਂ ਇਲੈਕਟ੍ਰੀਸ਼ਨ ਦਾ ਹੀ ਆਮ ਟ੍ਰੈਂਡ ਹੈ, ਤਾਂ ਤੁਸੀਂ ਦੇਖੋ ਵੀ ਪਲੰਬਰ ਦਾ ਹੈ, ਔਰ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਵੀ ਇਹ ਅਲੱਗ-ਅਲੱਗ ਜਿਹੜੇ ਫੀਲਡ ਨੇ, ਇਹਨਾਂ ਵਿੱਚ ਜਦੋਂ ਬੱਚਾ ਉਹਨਾਂ ਨੂੰ ਅਡਾਪਟ ਕਰਦਾ ITI ਦੇ ਕੋਰਸਸ ਨੂੰ, ਉਹ ਆਰਾਮ ਦੇ ਨਾਲ ਕਿਸੇ ਨਾ ਕਿਸੇ ਇੰਡਸਟਰੀ 'ਚ ਜਦੋਂ ਜਾਂਦਾ ਤਾਂ ਉਹਦਾ ਸਿੰਪਲ ਇੱਕ ਉਹ ITI ਦਾ ਕੋਰਸ ਜਿਹੜਾ ਹੁੰਦਾ, ਉਹਨੂੰ ਹੌਲੀ ਹੌਲੀ ਮਿਨੀਮਮ ਪੇ ਵੀ 35 ਤੱਕ ਉਹਦੀ ਸਟਾਰਟਿੰਗ ਹੋ ਜਾਂਦੀ ਹੈ ਵਧੀਆ ਕੰਪਨੀਆਂ ਦੇ ਵਿੱਚ।
ਠੀਕ ਹੈ ਜੀ। ਠੀਕ ਹੈ ਜੀ।
ਜੇ ਮਾੜੀ ਤੋਂ ਮਾੜੀ ਕੰਪਨੀ ਵੀ ਤੁਹਾਨੂੰ 25,000 30,000 ਦੇਊਗੀ।
ਠੀਕ ਹੈ ਜੀ।
ਜੇ ਸਾਡਾ ਆਲੇ ਦੁਆਲੇ ਦਾ ਕੋਰਸ ਗੱਲ ਕਰੀਏ ਬਰਨਾਲੇ ਦੇ ਇਲਾਕੇ 'ਚ, ਤਾਂ ਟਰਾਈਡੈਂਟ ਦੀ ILO ਹੈ, ਉਹ ਆਮ ਤੌਰ ਤੇ ਜੇ ਬੱਚਾ ITI ਵਾਲਾ ਹੋਵੇ ਤਾਂ ਉਹਨੂੰ 25 ਤੋਂ ਲੈ ਕੇ 30,000 ਰੁਪਇਆ ਦੇ ਦਿੰਦੀ ਹੈ।
ਅੱਛਾ ਜੀ।
ਹਾਂ, ਬੱਚੇ ਨੂੰ ਜਿਹੜਾ ਹੈਗਾ ਅੱਜ ਕੱਲ੍ਹ ਇਹ ਜ਼ਰੂਰੀ ਹੈ ਕਿ ਬੱਚਾ ਇਹ ਸੋਚ ਕੇ ਨਾ ਜਾਵੇ ਕਿ ਮੈਂ ਕੰਮ ਨਹੀਂ ਕਰਨਾ। ਜੇ ਉਹ ਸੋਚ ਕੇ ਜਾਵੇ ਕਿ ਮੇਰੀ ਡਿਗਰੀ ਨਾਲ ਰਿਲੇਟਡ ਮੈਨੂੰ ਵਧੀਆ ਕੰਮ ਆਉਂਦਾ, ਮੇਰੇ ਸਰਟੀਫਿਕੇਟ ਨਾਲ ਰਿਲੇਟਡ ਮੈਨੂੰ ਵਧੀਆ ਕੰਮ ਆਉਂਦਾ, ਤਾਂ ਮੈਨੂੰ ਪਤਾ ਨਾ ਅਕਸਰ ਹੀ ਸਾਡੇ ਕੋਲ ਲੋਕ ਆਉਂਦੇ ਰਹਿੰਦੇ ਨੇ ਕਿ ਯਾਰ ਕੋਈ ਬੱਚਾ ਇਸ ਤਰ੍ਹਾਂ ਦਾ ਹੋਵੇ ਜਿਹੜਾ ਕਿ ਐਜ਼ ਇਲੈਕਟ੍ਰੀਸ਼ੀਅਨ ਉੱਥੇ ਕੰਮ ਕਰੇ। There is always positive over there, ਹਮੇਸ਼ਾ ਹੀ ਉਸ ਚੀਜ਼ ਦੀ ਘਾਟ ਆ ਉੱਥੇ।
ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਸਾਨੂੰ ਇੱਕ ਦੱਸੋ ਵੀ ਬੰਦਾ ਚਲੋ ਪਲੱਸ 2 ਤੋਂ ਬਾਅਦ ਬੰਦੇ ਕੋਲ ਜ਼ਿਆਦਾ ਕਈ ਵਾਰ ਪੈਸੇ ਨਹੀਂ ਹੁੰਦੇ ਹੈਗੇ, ਤੁਹਾਨੂੰ ਪਤਾ ਹੀ ਅੱਜ ਕੱਲ੍ਹ ਆਪਣੇ ਕਈ ਵਾਰ ਲੋਕਾਂ ਕੋਲੇ, ਤਾਂ ਉਹ ਉਸ ਤੋਂ ਬਾਅਦ ਸਮਾਲ ਕੋਰਸ ਕਿਹੜੇ ਕਰ ਸਕਦੇ ਨੇ, ਜਿਵੇਂ ਕਿ ਕੰਪਿਊਟਰ ਕੋਰਸ ਹੋ ਗਿਆ ਜਾਂ ਕੋਈ ਇੰਟਰਨੈਟ ਕੈਫੇ ਦਾ ਕੋਰਸ ਹੋ ਗਿਆ। ਅਤੇ
ਦੇਖੋ, ਜਿਹੜੇ ਤੁਸੀਂ ਇਹ ਸਵਾਲ ਕਰਦੇ ਹੋ, ਤੁਹਾਡੀ ਮੈਂ ਗੱਲ ਸਮਝ ਗਿਆ। ਜੇਕਰ ਤੁਸੀਂ ਇਹ ਸੋਚਿਓ ਵੀ ਤੁਹਾਡਾ ਮਕਸਦ ਇਹ ਹੈ ਵੀ ਜੇਕਰ ਬੱਚੇ ਆ ਕੋਲੇ ਜਾਂ ਉਹਦੇ ਮਾਪੇ ਇੰਨੇ ਪੇਇੰਗ ਹੈ ਨਹੀਂ ਗੇ, ਤਾਂ ਉਹ ਬੱਚੇ ਨੇ ਇਹ ਵੀ ਚਾਹੁੰਦਾ ਕਿ ਵੀ ਉਹ ਪੜ੍ਹ ਕੇ ਕੋਈ ਲੇਬਰ ਨਾ ਕਰਦਾ ਫਿਰੇ ਲੋਅਰ ਲੈਵਲ ਦੀ, ਤਾਂ ਉਹਦਾ ਜੀਅ ਵੀ ਕਰਦਾ, ਉਹ 'ਚ ਕਪੈਸਿਟੀ ਵੀ ਹੈਗੀ ਹੈ।
ਨਾਲ ਨਾਲ। ਹਾਂਜੀ ਹਾਂਜੀ। ਹਾਂਜੀ। ਠੀਕ ਹੈ।
ਤਾਂ ਉਸ ਸਥਿਤੀ ਦੇ ਵਿੱਚ ਉਹ ਵੱਖ-ਵੱਖ ਥਾਂ 'ਤੇ ਕੰਪਿਊਟਰ ਦੇ ਵਧੀਆ ਵਧੀਆ ਸੈਂਟਰ ਚੱਲ ਰਹੇ ਨੇ, ਅਤੇ ਉਹਨਾਂ ਸੈਂਟਰਾਂ ਦੇ ਵਿੱਚ ਚੰਗੇ ਸੈਂਟਰਾਂ ਨੂੰ ਸਰਚ ਕਰੋ, ਅਤੇ ਉਹ ਸੈਂਟਰ ਜਿਨ੍ਹਾਂ ਦੀਆਂ ਅਗਾਂਹ ਅੱਗੇ ਜਾ ਕੇ ਆਪਾਂ ਦੇਖਦੇ ਹਾਂ ਵੀ ਫਰੈਂਚਾਈਜ਼ ਵਗੈਰਾ ਵੀ ਦਿੱਤੀਆਂ ਹੋਈਆਂ ਨੇ, ਇਹੋ ਜਿਹੇ ਸੈਂਟਰਾਂ ਨੂੰ ਟੱਚ ਕਰੋ, ਉੱਥੇ ਟਾਈਪਿੰਗ ਸਿੱਖੋ।
ਠੀਕ ਹੈ ਜੀ।
ਅੱਜ ਕੱਲ੍ਹ ਅਸੀਂ ਦੇਖਦੇ ਹਾਂ ਵੀ ਕੋਰਟਸ ਦੇ ਵਿੱਚ ਬੜੀ ਘਾਟ ਹੈ, ਟਾਈਪਿੰਗ ਦੇ ਸਕਿੱਲ ਵਾਲੇ ਬੱਚੇ ਨਹੀਂ ਮਿਲ ਰਹੇ।
ਠੀਕ ਹੈ ਜੀ। ਠੀਕ ਹੈ ਜੀ।
ਉਸੇ ਤਰ੍ਹਾਂ ਉਹ ਕੰਪਿਊਟਰ ਦੇ ਕੋਰਸਸ ਲਾ ਕੇ ਕੱਲ੍ਹ ਨੂੰ ਆਪਣੇ ਦੋ ਤਿੰਨ ਜਾਣੇ ਰਲ ਕੇ ਆਪਣਾ ਵਧੀਆ ਕੰਪਿਊਟਰ ਸੈਂਟਰ ਵੀ ਖੋਲ੍ਹ ਸਕਦੇ ਨੇ।
ਠੀਕ ਹੈ ਜੀ।
ਅਲੱਗ-ਅਲੱਗ ਤਰ੍ਹਾਂ ਦੇ ਉਹ ਡਿਪਲੋਮਾਸ ਵਗੈਰਾ ਸ਼ੋਰਟ 'ਚ ਹੋਣਗੇ ਤਾਂ ਨਾਲ ਕੋਈ ਮੇਜਰ ਡਿਗਰੀ ਵੀ ਕਰ ਸਕਦੇ ਨੇ। ਤਾਂ ਉਹ ਬਹੁਤ ਹੀ ਮਤਲਬ ਐਫੀਸ਼ੀਐਂਸੀ ਵੀ ਕ੍ਰੀਏਟ ਕਰਨਗੇ ਬੱਚੇ 'ਤੇ, ਅਤੇ ਨਾਲ ਦੀ ਨਾਲ ਉਹਨੂੰ ਇੱਕ ਇਨਕਮ ਦਾ ਜਿਹੜਾ ਜ਼ਰੀਆ ਉਹ ਵੀ ਬਣ ਜਾਊਗਾ ਇਹਦੇ ਵਿੱਚ।
ਠੀਕ ਹੈ ਜੀ। ਨਾਲ ਨਾਲ ਪਾਰਟ ਟਾਈਮ ਬੰਦਾ ਕੰਮ ਵੀ ਕਰ ਸਕਦਾ ਜੀ ਕੋਰਸ ਦੇ ਨਾਲ।
ਬਿਲਕੁਲ ਕਰ ਸਕਦਾ, ਕਿਉਂਕਿ ਅੱਜ ਕੱਲ੍ਹ ਕੰਪਿਊਟਰ ਸੈਂਟਰ ਜੋ ਵੀ ਰਨ ਕਰ ਰਹੇ ਨੇ, ਉਹਨਾਂ ਦੇ ਜਿਹੜੇ ਹੈਡਸ ਨੇ ਉਹਨਾਂ ਕੋਲੇ ਵੈਰਾਈਟੀ ਆਫ ਐਕਸਪੀਰੀਅੰਸ ਅਤੇ ਅਗਾਂਹ ਵੈਰਾਈਟੀ ਆਫ ਕੋਰਸਸ ਨੇ। ਉਹਨਾਂ ਕੋਲੇ ਲਾਰਜ ਐਕਸਪੀਰੀਅੰਸ ਹੈ, ਵੈਰਾਈਟੀ ਕੋਰਸ ਹੈ, ਅਤੇ ਵੈਰਾਈਟੀ ਆਫ ਕੋਰਸਸ ਕਰਕੇ ਉਹਨਾਂ ਨੂੰ ਪ੍ਰੋਪਰ ਗਾਈਡ ਕਰਦੇ ਰਹਿੰਦੇ ਨੇ, ਅਤੇ ਉਹ ਬੱਚੇ ਜਿਹੜੇ ਹੈਗੇ ਉਹ ਕਦੇ ਵੀ ਮਤਲਬ ਭੁੱਖੇ ਮਰਨ ਵਾਲੀ ਸਟੇਜ ਕਦੇ ਆ ਹੀ ਨਹੀਂ ਸਕਦੇ।
ਠੀਕ ਹੈ। ਇੱਕ ਤੁਸੀਂ ਮੈਨੂੰ ਇਹ ਦੱਸੋ ਸਰ, ਬਹੁਤ ਲੋਕਾਂ ਨੂੰ ਐ ਵਹਿਮ ਹੁੰਦਾ ਵੀ ਆਪਾਂ SSP DC ਕਿਵੇਂ ਲੱਗ ਸਕਦੇ ਹਾਂ, ਉਹਦੇ ਬਾਰੇ ਸਾਨੂੰ ਥੋੜ੍ਹੀ ਜਾਣਕਾਰੀ ਦਿਓ ਵੀ ਬੰਦਾ ਕਿਹੜਾ ਕੋਰਸ ਕਰਨਾ ਹੁੰਦਾ ਜਾਂ ਕੀ ਕਰਨਾ ਹੁੰਦਾ ਉਹਨਾਂ ਨੇ।
ਦੇਖੋ, ਇਹ ਜਿਹੜੇ ਜਿੰਨੀਆਂ ਵੀ ਗਵਰਨਮੈਂਟ ਜੋਬਸ ਨੇ, ਇਹ ਅਸਲ ਦੇ ਵਿੱਚ ਚੰਗੀ ਕਿਸਮ ਦੀਆਂ ਗਵਰਨਮੈਂਟ ਜੋਬ ਹਮੇਸ਼ਾ ਹੀ ਉਹਨਾਂ ਦੀ ਜਿਹੜੀ ਐਲੀਜੀਬਿਲਟੀ ਆ ਉਹ ਗ੍ਰੈਜੂਏਸ਼ਨ ਹੁੰਦੀ।
ਠੀਕ ਹੈ ਜੀ। ਇਕੱਲੀ ਗ੍ਰੈਜੂਏਸ਼ਨ ਹੀ ਕਰਨੀ ਹੁੰਦੀ ਹੈ।
ਹਾਂ,
ਮੰਨ ਲਓ ਪਲੱਸ 2 ਤੋਂ ਬਾਅਦ ਬੰਦੇ ਨੇ BA ਕਰ ਲਈ ਤਾਂ ਉਹ UPSC ਦਾ ਪੇਪਰ, ਮਤਲਬ DC ਲੱਗਣ ਦਾ ਪੇਪਰ ਬੰਦਾ ਦੇ ਸਕਦਾ ਗਾ।
BA ਕਰ ਲਈ। ਦੇਖੋ, ਉੱਥੇ ਉਹਨਾਂ ਨੇ ਕੁਛ ਨਹੀਂ ਦੇਖਣਾ, ਉੱਥੇ ਜਿਹੜਾ ਕੰਪੀਟੀਟਿਵ ਐਗਜ਼ਾਮ ਆ ਉਹਦੀ ਇੱਕ ਆਪਦੀ ਸਪਿਰਿਟ ਹੈ, ਉਹਨਾਂ ਨੇ ਇੱਕ ਆਪਦਾ ਇਹ ਕ੍ਰਾਈਟੇਰੀਆ ਉਹਨਾਂ ਦਾ ਇੱਕ ਆਪਦਾ, ਉਸ ਕ੍ਰਾਈਟੇਰੀਆ ਨੂੰ ਤੁਸੀਂ ਪੂਰਾ ਕਰਨਾ।
ਅੱਛਾ ਜੀ। ਠੀਕ ਹੈ।
ਤੁਸੀਂ ਇੱਕ ਸਿੰਪਲ ਗ੍ਰੈਜੂਏਟ ਹੈ, ਇਹ ਨਹੀਂ ਤੁਸੀਂ ਸੋਚਣਾ ਕਿ ਮੈਂ ਇੱਕ ਜੀ ਬੈਚਲਰ ਆਫ ਆਰਟਸ ਹਾਂ ਜਾਂ ਬੈਚਲਰ ਆਫ ਸਾਇੰਸ ਹੈ ਜਾਂ ਕਾਮਰਸ ਹੈ, ਇਸ ਚੀਜ਼ਾਂ ਨੂੰ ਕੋਈ ਮਤਲਬ ਨਹੀਂ ਹੈਗਾ।
ਠੀਕ ਹੈ।
ਤੁਸੀਂ ਆਪਦੀ ਗ੍ਰੈਜੂਏਸ਼ਨ ਕਰ ਲਈ, ਤੁਸੀਂ ਇੱਕ ਰਿਕੁਆਇਰਮੈਂਟ ਜੋ ਵੀ ਰੱਖੀ ਹੋਈ ਹੈ ਮਿਨੀਮਮ 50 ਜਾਂ 55 ਜਾਂ ਕੋਈ ਰਿਜ਼ਰਵ ਜੋ ਕੈਟੇਗਰੀ ਹੈ ਉਹਨਾਂ ਵਾਸਤੇ ਜੋ ਰੱਖੀ ਹੈ, ਉਹਨੂੰ ਮੀਟ ਆਊਟ ਕਰਦੇ ਹੋ।
ਠੀਕ ਹੈ ਜੀ। ਠੀਕ
ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਕੰਪੀਟੀਸ਼ਨ ਵਾਲੇ ਟੈਸਟਾਂ ਦੀ ਤਿਆਰੀ ਕਰਨੀ ਹੈ।
ਠੀਕ ਹੈ ਜੀ।
ਉਹ ਵੱਖ-ਵੱਖ ਸੈਂਟਰ ਖੁੱਲ੍ਹੇ ਹੋਏ ਨੇ, ਤੁਸੀਂ ਉੱਥੇ ਤਿਆਰੀ ਕਰ ਸਕਦੇ ਹੋ। ਆਨਲਾਈਨ ਬਥੇਰੀ ਓਪਰਚੁਨਿਟੀਜ਼ ਹੈਗੀਆਂ, ਉੱਥੇ ਤਿਆਰੀ ਕਰ ਸਕਦੇ ਹੋ। ਮਤਲਬ ਅੱਜ ਤਾਂ ਤੁਹਾਡੀ ਡੋਰ ਸਟੈਪ 'ਤੇ ਮਤਲਬ ਅਵੇਲੇਬਿਲਿਟੀ ਹੈ, ਅਤੇ ਤੁਸੀਂ ਇਹ ਨਹੀਂ ਸੋਚ ਸਕਦੇ ਵੀ ਕਿ ਇੱਕ ਟੀਚਰ ਹੈ ਉਹ ਹਜ਼ਾਰਾਂ ਕਿਲੋਮੀਟਰ ਬੈਠਾ ਹੈ ਦੂਰ, ਮੈਨੂੰ ਉਹਦੀ ਸਮਝ ਆ ਰਹੀ ਹੈ।
ਠੀਕ ਹੈ ਜੀ।
ਤਾਂ you can approach him or her very easily, ਕਿਉਂਕਿ ਜਿਹੜਾ ਜ਼ਮਾਨਾ ਹੀ ਮੀਡੀਆ ਦਾ ਇਸ ਤਰ੍ਹਾਂ ਆ ਚੁੱਕਿਆ।
ਠੀਕ ਹੈ ਜੀ।
ਉਹਦੇ ਉੱਤੇ ਉਹ ਤਿਆਰੀ ਕਰੇ, ਜਦੋਂ ਤਿਆਰੀ ਕਰੂਗਾ ਤਾਂ ਇੱਕ ਕੁਦਰਤੀ ਤੌਰ 'ਤੇ ਹਰ ਇੱਕ ਜਿਹੜਾ ਐਗਜ਼ਾਮ ਹੈ ਆਪਣੀ ਗਵਰਨਮੈਂਟ ਜੋਬ ਦਾ ਅਸੀਂ ਦਿੰਦੇ ਹਾਂ, ਸੈਂਟਰ ਦੀ ਹੈ ਚਾਹੇ ਸਟੇਟ ਦੀ ਹੈ, ਆਮ ਤੌਰ 'ਤੇ ਦੋ ਤਰ੍ਹਾਂ ਦੇ ਹੁੰਦੇ ਨੇ। ਅਤੇ ਜਦੋਂ ਉਹ ਉਹਦੀ ਤਿਆਰੀ ਕਰਦੇ ਨੇ ਤਾਂ ਘੱਟੋ ਘੱਟ ਇੱਕੋ ਹੀ ਟੈਸਟ ਦੀ ਤਿਆਰੀ ਕਰਨ ਦੇ ਨਾਲ ਬੱਚੇ 'ਚ ਇੰਨਾ ਕੌਨਫੀਡੈਂਸ ਵੀ ਡਿਵੈਲਪ ਹੋ ਜਾਂਦਾ, ਨੌਲੇਜ ਵੀ ਆ ਜਾਂਦੀ ਹੈ, ਉਹਨੂੰ ਸਕਿੱਲ ਵੀ ਆ ਜਾਂਦਾ ਕਿ ਫਿਰ ਉਹ ਅਗਾਂਹ ਫਰਦਰ ਵੱਖ-ਵੱਖ ਜਿਹੜੇ ਟੈਸਟ ਦੀ ਤਿਆਰੀ, ਇੱਕੋ ਦੀ ਤਿਆਰੀ ਚੰਗੀ ਤਰ੍ਹਾਂ ਕਰਕੇ ਉਹਦੀ ਦੂਜੀ ਤਿਆਰੀ ਦੀ ਘਾਟ ਪੂਰਾ ਕਰ ਸਕਦਾ ਹੈ।
ਤੁਹਾਡੇ ਕਹਿਣ ਦਾ ਭਾਵ ਇਹ ਆ ਵੀ ਇੱਕੋ ਤਿਆਰੀ ਕਰਕੇ ਬੰਦਾ ਰੇਲਵੇ 'ਚ ਵੀ ਲੱਗ ਸਕਦਾ ਉਹੀ ਤਿਆਰੀ ਕਰਕੇ, ਜਾਂ ਆਪਣਾ ਡਾਕਖਾਨੇ ਦੇ ਵਿੱਚ ਵਧੀਆ ਵਧੀਆ ਪੋਸਟਾਂ ਦੇ ਉੱਤੇ, ਇਨਕਮ ਟੈਕਸ ਦੀਆਂ ਪੋਸਟਾਂ ਉੱਤੇ, ਫੋਰੈਸਟ ਡਿਪਾਰਟਮੈਂਟ ਦੇ ਵਿੱਚ, ਮਤਲਬ ਕਿ ਜਿੰਨੀਆਂ ਆਪਣੀਆਂ ਇੰਡੀਅਨ ਗੌਰਮੈਂਟ ਦੀਆਂ ਜੋਬ ਨੇ, ਸਾਰਿਆਂ ਦੇ ਵਿੱਚ ਬੰਦਾ ਅਪਲਾਈ, ਸੈਂਟਰ ਦੇ ਸਟੇਟ 'ਚ ਵੀ ਲੱਗ ਸਕਦਾ।
ਚਾਹੇ ਉਹ ਸੈਂਟਰ ਦੀਆਂ ਜੀ, ਚਾਹੇ ਸਟੇਟ ਦੀਆਂ, ਲਗਭਗ ਕੰਪੀਟੀਸ਼ਨ ਕੱਟ ਥਰੋਟ ਹੀ ਹੈ।
ਠੀਕ ਹੈ ਜੀ।
ਹਾਂ, ਜੇ ਉਹਦੀ ਸਭ ਤੋਂ ਪਹਿਲਾਂ ਬੱਚੇ ਨੇ ਆਪਦੀ ਇੱਛਾ ਦੇਖਣੀ ਹੈ, ਮੋਟਿਵ ਦੇਖਣਾ ਹੈ, ਮਾਨਸਿਕ ਤੌਰ ਤੇ ਖੁਦ ਨੂੰ ਤਿਆਰ ਕਰਨਾ ਹੈ ਵੀ ਆਪਾਂ ਕਿੱਧਰਲੇ ਪਾਸੇ ਜਾਣਾ ਹੈ।
ਠੀਕ ਹੈ ਜੀ।
ਜੇਕਰ ਉਹਦੀ ਇੱਥੋਂ ਮੈਂਟੈਲਿਟੀ ਮਾਈਂਡ ਤੋਂ ਤਿਆਰ ਹੈਗਾ ਤਾਂ ਉਹਨੂੰ ਕੋਈ ਨਹੀਂ ਰੋਕ ਸਕਦਾ। ਓਪਰਚੁਨਿਟੀਜ਼ ਬਹੁਤ ਨੇ ਹੁਣ।
ਠੀਕ ਹੈ। ਠੀਕ ਹੈ ਜੀ। ਜੇ ਮਨ ਦੇ ਵਿੱਚ ਇੱਛਾ ਹੈਗੀ ਆ ਤਾਂ ਬੰਦਾ ਬਹੁਤ ਕੁਝ ਕਰ ਸਕਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਅਤੇ ਸਾਨੂੰ ਕੋਈ ਹੋਰ ਜਾਣਕਾਰੀ ਦਿਓ ਜਿਹਦੇ ਨਾਲ ਬੱਚਾ ਮਤਲਬ ਕਿ ਆਪਦਾ ਨਾਲ ਨਾਲ ਕੰਮ ਕਰ ਸਕੇ ਜਾਂ ਕੋਈ
ਦੇਖੋ, ਨਾਲ ਨਾਲ ਜਿਹੜਾ ਕੰਮ ਕਰਨ ਦਾ ਕੰਮ ਇਹ ਹੈ, ਜੇਕਰ ਪਲੱਸ 2 ਉਹਨੇ ਕਰ ਲਈ ਹੈ, ਉਹ ਉਸ ਤੋਂ ਬਾਅਦ ਕੋਈ ਸਰਟੀਫਿਕੇਟ ਕੋਰਸ ਕਰਦਾ ਹੈ, ਤਾਂ ਉਹੀ ਜਿਵੇਂ ਪਹਿਲਾਂ ਆਪਾਂ ਗੱਲ ਕਰ ਲਈ ਵੀ ਕੰਪਿਊਟਰ ਕੋਰਸ ਕਰਦਾ ਤਾਂ ਕੰਪਿਊਟਰ ਦੀਆਂ ਕਲਾਸਾਂ ਲੈਣ ਲੱਗ ਜੇ।
ਪੜ੍ਹਾਈ ਦੇ ਨਾਲ ਨਾਲ ਕੰਮ ਕਰ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਉਹੀ ਜੇ ਉਹ ਗਵਰਨਮੈਂਟ ਜੋਬ ਦੀ ਤਿਆਰੀ ਕਰਦਾ ਤਾਂ ਕਿਸੇ ਹੋਰ ਲੋਅਰ ਜਿਹੜੇ ਮਤਲਬ ਹਾਈਲੀ ਪੇ ਨਹੀਂ ਹੁੰਦੇ, ਉਹਨਾਂ ਨੂੰ ਆਪਦੇ ਸਕਿੱਲ, ਜਿਹਨੂੰ ਮੈਥ ਚੰਗਾ ਆਉਂਦਾ, ਉਹਨੂੰ ਸਾਇੰਸ ਚੰਗੀ ਆਉਂਦੀ ਹੈ, ਉਹਨੂੰ ਇੰਗਲਿਸ਼ ਚੰਗੀ ਆਉਂਦੀ ਹੈ, ਤਾਂ ਉਹਨੂੰ ਇਹ ਓਪਰਚੁਨਿਟੀ ਬਣਾ ਸਕਦਾ ਵੀ ਹਾਂ, ਉਹਦੀ ਇੱਕ ਕਮਾਈ ਦਾ ਸਾਧਨ ਬਣ ਗਿਆ।
ਹਾਂਜੀ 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 ਹਾਂਜੀ।
ਸੋ ਮਤਲਬ ਐਜੂਕੇਸ਼ਨ ਕੋਈ ਇਸ ਤਰ੍ਹਾਂ ਦੀ ਚੀਜ਼ ਨਹੀਂ ਹੈਗੀ ਕਿ you are bound to go through at least for 1 year, 2 year। ਤੁਸੀਂ ਆਪਦੀ ਸਟੱਡੀ ਕਰ ਲਈ ਹੈ, ਸਾਰਾ ਕੁਝ ਤੁਸੀਂ ਆਪਦਾ ਕਰ ਲਿਆ, ਤੁਸੀਂ ਉਹਨੂੰ ਉਸੇ ਚੀਜ਼ ਤੇ ਚੱਲਣ ਖਾਤਰ ਤੁਹਾਡਾ IQ ਜਿੱਥੇ ਵੀ ਹੈਗਾ, ਤੁਹਾਨੂੰ ਲੱਗਦਾ ਵੀ ਮੈਂ ਇਹਨੂੰ ਹੋਰ ਪਾਲਿਸ਼ ਕਰ ਸਕਦਾ ਹਾਂ ਜਾਂ ਕਰ ਸਕਦੀ ਹਾਂ, ਤੇ ਉਹ ਕਰ ਸਕਦੇ, ਕੋਈ ਟਰਬਲ ਨਹੀਂ ਇਸ ਤੇ।
ਹੂੰ।
ਬੜੀ ਵਧੀਆ ਉਹ ਇਨਕਮ ਦਾ ਸਾਧਨ ਵੀ ਬਣੂਗਾ ਔਰ ਉਹਨੂੰ ਆਪਦੇ ਆਪ ਕੌਨਫੀਡੈਂਸ ਵੀ ਡਿਵੈਲਪ ਹੋਊਗਾ ਔਰ ਮੋਰ ਓਵਰ ਉਹ ਆਪ ਜਿਹੜਾ ਜ਼ਿੰਦਗੀ 'ਚ ਅੱਗੇ ਹੋਰ ਵੀ ਤਿਆਰੀ ਕਰ ਸਕਦਾ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਉਹ ਸਮਾਂ ਨਹੀਂ ਰਹਿ ਗਿਆ ਕਿ ਤੁਹਾਡਾ ਟੀਚਰ ਜਿਹੜਾ ਹੈਗਾ ਉਹਦੀ ਏਜ ਜ਼ਿਆਦਾ ਹੋਵੇ, ਤੁਹਾਡੀ ਏਜ ਘੱਟ ਹੋਵੇ।
ਠੀਕ ਹੈ।
ਅੱਜ ਕੱਲ੍ਹ ਛੋਟੀ ਏਜ ਵਾਲੇ ਵੀ ਵੱਡੀ ਏਜ ਵਾਲਿਆਂ ਦੇ ਟੀਚਰ ਬਣੇ ਹੋਏ ਨੇ।
ਅਤੇ ਅੱਜ ਕੱਲ੍ਹ ਬੰਦਾ ਵੀਡੀਓ ਐਡੀਟਿੰਗ ਵਗੈਰਾ ਦਾ ਕੋਰਸ ਕਰਕੇ ਵੀ ਆਪਣਾ ਕਰ ਸਕਦਾ ਗਾ ਆਪਣਾ ਕੈਰੀਅਰ।
ਹਾਂ, ਜਿਹੜਾ ਦੇਖੋ, ਜਿਹੜਾ ਜੇਕਰ ਤੁਸੀਂ ਪ੍ਰਾਈਵੇਟ ਕੋਈ ਰੰਗ ਕਰਨਾ ਚਾਹੁੰਦੇ ਹੋ, ਅੱਜ ਕੱਲ੍ਹ ਜੇ ਆਪਾਂ ਗੱਲ ਕਰੀਏ ਮੀਡੀਆ ਫੀਲਡ 'ਚ ਤੁਸੀਂ ਆ ਜਾਓ, ਤਾਂ ਇਹ ਅਜਿਹਾ ਫੀਲਡ ਹੈ ਜਿਸ 'ਚ ਹਜ਼ਾਰਾਂ ਬੱਚੇ ਜਿਹੜੇ ਹੈਗੇ ਨੇ, ਉਹਨਾਂ ਨੇ ਸਿਰਫ ਆਪਦੇ ਟੇਸਟ, ਸ਼ੌਂਕ, ਉਮਰ ਇਹਦੇ ਮੁਤਾਬਕ ਉਹਨਾਂ ਨੇ ਵੀਡੀਓ ਰਿਲੇਟਡ ਕੋਈ ਕੋਰਸ ਕੀਤੇ ਹੋਏ ਨੇ, ਐਡੀਟਿੰਗ ਦੇ ਕੋਰਸ ਕੀਤੇ ਹੋਏ ਨੇ। ਬੱਚੇ ਆਉਂਦੇ ਨੇ, ਉਹਨਾਂ ਨੇ ਆਮ ਤੌਰ 'ਤੇ ਤੁਸੀਂ ਦੇਖਦੇ ਹੋਵੋਗੇ ਫੇਸਬੁੱਕ, ਇੰਸਟਾਗ੍ਰਾਮ 'ਤੇ ਉਹ ਬੜੀਆਂ ਐਡਸ ਵਗੈਰਾ ਦੇ ਵਿੱਚ ਉਹ ਆਪਣਾ ਰੋਲ ਪਲੇ ਕਰ ਰਹੇ ਨੇ। ਤਾਂ ਉਹਨਾਂ ਨੇ ਵਧੀਆ ਵਧੀਆ ਸਟੂਡੀਓ ਬਣਾਏ ਹੋਏ ਨੇ ਔਰ ਹਾਈਲੀ ਅਪਡੇਟਡ ਟੈਕਨੀਕਲ ਉਹਨਾਂ ਕੋਲੇ ਜਿਹੜੀਆਂ ਹੈਗੇ ਨੇ ਗੈਜਟਸ ਨੇ, ਅਤੇ ਜੇਕਰ ਉਹਦੇ ਆਧਾਰ 'ਤੇ ਉਹ ਕੋਈ ਆਪਣਾ ਕੰਮ ਕਰਦੇ ਨੇ ਤਾਂ ਉਹਨਾਂ ਨੂੰ YouTube, Facebook, Instagram ਤੋਂ ਵਧੀਆ ਕਮਾਈਆਂ ਹੁੰਦੀਆਂ ਨੇ।
ਠੀਕ ਹੈ ਜੀ। ਅਤੇ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ।
ਤੁਹਾਡਾ ਵੀ ਗੱਲ ਪੰਜਾਬ ਦੀ ਚੈਨਲ ਦੇ ਵਿੱਚ ਮੈਨੂੰ ਤੁਸੀਂ ਬੁਲਾਇਆ, ਬਹੁਤ ਬਹੁਤ ਧੰਨਵਾਦ।
ਧੰਨਵਾਦ।